ਹੁਣ ਦੇਖੋ ਫੁੱਲ ਬਹੁਤ ਲੱਗ ਰਹੇ ਹੈਗੇ। ਫੁੱਲ ਲੱਗਣ ਕਰਕੇ ਦੇਖੋ ਚਿੜੀਆਂ ਬਹੁਤ ਆ ਰਹੀਆਂ ਨੇ। ਦੇਖੋ ਛੋਟੀਆਂ ਛੋਟੀਆਂ ਚਿੜੀਆਂ ਨੇ। ਅੱਗੇ ਤਾਂ ਭੂਰੀ ਚਿੜੀ ਹੁੰਦੀ, ਜਿਹੜੀ ਭੂਰੀਆਂ ਜਿਹੀਆਂ ਹੁੰਦੀਆਂ ਚਿੜੀਆਂ, ਉਹ ਤਾਂ ਹੁਣ ਦੇਖੋ ਖਤਮ ਹੀ ਹੋ ਗਈਆਂ। ਪਰ ਹੁਣ ਇਹ ਦੇਖੋ ਛੋਟੀਆਂ ਛੋਟੀਆਂ ਚਿੜੀਆਂ ਨੇ ਕਾਲੀਆਂ ਜਿਹੀਆਂ, ਅਤੇ ਇਹ ਬਹੁਤ ਫਿਰਦੀਆਂ ਨੇ। ਬੁਲਬੁਲਾਂ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਬੁਲਬੁਲ ਚਿੜੀ, ਉਹ ਵੀ ਬਹੁਤ ਆਉਂਦੀਆਂ ਨੇ। ਦੇਖੋ ਚਿੜੀਆਂ ਹੀ ਚਿੜੀਆਂ ਹੋ ਰਹੀਆਂ ਨੇ। ਅਤੇ ਨਮੋਲੀਆਂ ਡਿੱਗ ਡਿੱਗ ਸਾਰਾ ਦੇਖੋ ਵਿਹੜਾ ਭਰ ਗਿਆ, ਕਿਉਂਕਿ ਨਮੋਲੀਆਂ ਹੁਣ ਬਾਹਲੀਆਂ ਡਿੱਗਦੀਆਂ ਨੇ। ਅਤੇ ਉੱਪਰੋਂ ਕੁਛ ਜਨੌਲ ਸਿੱਟੀ ਜਾਂਦੇ ਰਹਿੰਦੇ ਹੈਗੇ, ਤੋੜ ਤੋੜ ਕੇ ਥੱਲੇ ਸਾਰੀਆਂ ਨਮੋਲੀਆਂ ਨੂੰ ਥੱਲੇ ਸੁੱਟ ਦਿੰਦੇ ਹੈਗੇ। ਅਤੇ ਅੱਜ ਚਿੜੀਆਂ ਨੇ ਪਤਾ ਨਹੀਂ ਕੀ ਗੱਲ ਭੁਚਾਲ ਪਾ ਰੱਖਿਆ ਘਰ 'ਚ, ਚੀਂ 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 ਕਰੀ ਜਾਂਦੀਆਂ ਨੇ ਵੀ ਇੰਨੀਆਂ ਜ਼ਿਆਦਾ ਚਿੜੀਆਂ ਆ ਰਹੀਆਂ ਨੇ ਨਾ। ਕੁਛ ਤਾਂ ਦੇਖੋ ਫੁੱਲ ਆ ਗਏ ਘਰੇ, ਫੁੱਲਾਂ 'ਤੇ ਆਉਂਦੀਆਂ ਨੇ ਬਾਹਲੇ, ਅਤੇ ਇੱਕ ਦੇਖੋ ਨਮੋਲੀਆਂ, ਨਮੋਲੀ ਵੀ ਮਿੱਠੀ ਹੁੰਦੀ ਉਹ 'ਤੇ ਵੀ ਆਉਂਦੀਆਂ ਨੇ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਬਾਗੇ ਬਾੜੇ 'ਚ, ਸਾਹਮਣੇ ਬਾਗਲ 'ਚ। ਅਤੇ ਜਦੋਂ ਬਾਗਲ 'ਚ ਜਾਂਦੇ ਹਾਂ, ਦੇਖੋ ਆਪਾਂ ਨੂੰ ਦੇਖ ਕੇ ਨਾ ਵੱਛੀ ਨਾ ਉਰੀ ਖੜ੍ਹੀ ਹੋ ਜਾਂਦੀ ਆ, ਕਿਉਂਕਿ ਜਿਹੜੀ ਵੱਛੀ ਹੈ ਇਹ ਵੀ ਲਾਡ ਜਿਹਾ ਬਾਹਲਾ ਕਰਦੀ ਹੈ, ਜਾਣੀ ਕਿ ਜਾਣੀ ਕਿ ਛੋਟੀ ਹੈ ਹਜੇ ਵੱਛੀ ਇਹ। ਅਤੇ ਜਦੋਂ ਵੀ ਜਾਂਦੇ ਹਾਂ ਇਹਨੂੰ ਐਂ ਹੁੰਦਾ ਵੀ ਕੁਛ ਖਾਣ ਨੂੰ ਲਿਆਉਂਦੇ ਆ ਵੀ ਇਸ ਤਰੀਕੇ ਨਾਲ ਆ ਦੇਖੋ। ਅਤੇ ਜਿਵੇਂ ਕਿ ਆਪਾਂ ਕਹਿੰਦੇ ਵੀ ਖੇਡਣ ਜਿਹੇ ਲੱਗ ਜਾਂਦੀ ਹੈਗੀ, ਉਵੇਂ ਕਰਨ ਲੱਗ ਜਾਂਦੀ ਹੈ ਦੇਖੋ। ਅਤੇ ਵੀ ਇਹ ਜਿਹੜੀ ਵੱਛੀ ਹੈ ਸਾਊ ਆ ਵਧੀਆ, ਅਤੇ ਕੁਛ ਵੀ ਨਹੀਂ ਕਹਿੰਦੀ। ਨਹੀਂ ਦੇਖੋ ਬਾਹਲੇ ਤਾਂ ਦੇਖੋ ਇਹੋ ਜਿਹੇ ਹੁੰਦੀਆਂ ਨੇ ਵੱਛੀਆਂ ਵੀ ਜਿਹੜੀਆਂ ਮਾਰਦੀਆਂ ਨੇ, ਮਗਰ ਪੈ ਜਾਂਦੀਆਂ ਨੇ, ਪਰ ਇਹ ਇੱਦਾਂ ਦੀ ਬਿਲਕੁਲ ਵੀ ਨਹੀਂ ਹੈਗੀ। ਅਤੇ ਕਿਵੇਂ ਮਰਜ਼ੀ ਖੜ੍ਹੀ ਰਹੇ ਇਹ, ਕੋਈ ਵਾਸਤਾ ਨਹੀਂ ਇਹਨੂੰ, ਕੋਈ ਮਰਜ਼ੀ ਆਈ ਜਾਵੇ, ਕੋਈ ਐਂ ਨਹੀਂ ਹੈਗਾ। ਇੱਕ ਤਾਂ ਵੱਛੀ ਹੁੰਦੀ ਹੈ ਵੀ ਜੇ ਕੋਈ ਬੇਗਾਨਾ ਆ ਜਾਵੇ ਉਦੋਂ ਵੀ ਬਾਹਲਾ ਭੱਜਣ ਜਿਹੇ ਲੱਗ ਜਾਂਦੀ ਆ, ਵੀ ਐਂ ਕੁਛ ਨਹੀਂ ਕਹਿੰਦੀ, ਬਸ ਇਹ ਖੜ੍ਹੀ ਹੋਈ ਰਹਿੰਦੀ ਹੈਗੀ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਇੱਧਰ ਇਹਦੀ ਸਾਫ਼ ਸਫਾਈ ਕਰਨ ਲੱਗ ਗਏ ਸਾਰੀ, ਕਿਉਂਕਿ ਸਫਾਈ ਵੀ ਜ਼ਰੂਰੀ ਹੈਗੀ, ਕਿਉਂਕਿ ਦੋ ਟਾਈਮ ਸਫਾਈ ਜ਼ਰੂਰ ਹੋਣੀ ਹੋਣੀ ਚਾਹੀਦੀ ਹੈਗੀ ਪਸ਼ੂਆਂ ਥੱਲੇ। ਅਤੇ ਕਿਉਂਕਿ ਰੇਤੇ ਕੱਚਾ ਹੁੰਦਾ ਜਿਹੜਾ ਇਹ ਥਾਂ, ਅਤੇ ਕੱਚੇ ਨੂੰ ਤਾਂ ਦੇਖੋ ਬਹੁਤ ਛੇਤੀ ਖਰਾਬ ਹੋ ਜਾਂਦਾ ਗਾ। ਤਾਂ ਇਹਨੂੰ ਫਿਰ ਹੁਣ ਜੇ ਸਾਫ਼ ਕਰਨਾ ਹੁੰਦਾ ਵੀ ਦੋ ਟਾਈਮ ਤਾਂ ਜ਼ਰੂਰ ਇਹਨੂੰ ਸਾਫ਼ ਕਰਨਾ ਪੈਂਦਾ ਗਾ ਕੱਚੇ ਥਾਂ ਨੂੰ। ਨਾਲੇ ਤਾਂ ਦੇਖੋ ਮੱਛਰ ਮੱਖੀ ਨਹੀਂ ਬਾਹਲੀ ਆਉਂਦੀ ਅਤੇ ਜਦੋਂ ਆਪਾਂ ਸਫਾਈ ਕਰਦੇ ਆਂਗੇ। ਅਤੇ ਇਹ ਦੇਖੋ ਹੁਣ ਦੇਖ ਦੁਬਾਰੇ ਫੇਰ ਦੇਖੋ ਕਿਵੇਂ ਲਾਡ ਜਿਹਾ ਕਰਦੀ ਇਹਨੂੰ। ਜਦੋਂ ਐਂ ਹੋਇਆ ਵੀ ਇਹ ਜਾਣਗੇ ਹੁਣ, ਫਿਰ ਇਹ ਬਾਹਲਾ ਉਹ ਕਰਦੀ ਹੈਗੀ। ਅਤੇ ਇਸ ਤਰੀਕੇ ਨਾਲ ਹੀ ਖੜ੍ਹ ਜਾਂਦੀ ਹੈ ਬਸ ਮੂੰਹ ਜਿਹਾ ਲਾ ਕੇ ਕੋਲੇ। ਅਤੇ ਹੁਣ ਵੀ ਦੇਖੋ ਕਿਸ ਤਰੀਕੇ ਨਾਲ ਖੜ੍ਹੀ ਹੈਗੀ, ਅਤੇ ਵੀ ਕੁਛ ਵੀ ਨਹੀਂ ਕਹਿੰਦੀ, ਵੀ ਇੰਨੀ ਜ਼ਿਆਦਾ ਵੀ ਇਹ ਸਾਊ ਆ। ਉਸ ਤੋਂ ਬਾਅਦ ਇੱਧਰ ਦੇਖੋ ਨਾਰਾਂ ਦਾ ਬੂਟਾ, ਨਾਰਾਂ ਦਾ ਬੂਟਾ ਜਿਹੜਾ ਹੈਗਾ ਉਹ ਨਾ ਬੇਲਾਂ ਉੱਪਰ ਚੜ੍ਹ ਗਈਆਂ। ਅਤੇ ਉਸ ਤੋਂ ਬਾਅਦ ਨੰਬਰ ਦੋ ਇਹ 'ਤੇ ਲੱਗਿਆ ਨਾਰ ਬਾਹਲੇ, ਅਤੇ ਜਿਹੜੇ ਨਾਰ ਲੱਗਿਆ ਇਹ ਆਪਣੇ ਢੱਕ ਰੱਖਿਆ। ਇਹ ਤੁਸੀਂ ਪੁੱਛੋਗੇ ਵੀ ਢਕੇ ਕਿਉਂ ਆ, ਇਹਦਾ ਵੀ ਆਪਾਂ ਤੁਹਾਨੂੰ ਕਾਰਨ ਦੱਸਦੇ ਹਾਂ, ਕਿਉਂਕਿ ਜਵਾਕ ਇੱਥੇ ਸ਼ਰਾਰਤੀ ਬਾਹਲੇ ਆ ਵੀ ਉਹ ਕੱਚੇ ਨਾਰ ਨਾ ਤੋੜ ਤੋੜ ਸੁੱਟ ਦਿੰਦੇ ਆ।
ਇੱਕ ਤਾਂ ਹੁੰਦਾ ਚਲੋ ਭਾਈ ਪੱਕ ਗਿਆ ਅਨਾਰ ਵੀ ਤੋੜ ਲੈਣ ਜਵਾਕ, ਉਹ ਤਾਂ ਕੋਈ ਗੱਲ ਨਹੀਂ, ਪਰ ਜਦੋਂ ਕੱਚਾ ਫਲ ਹੁੰਦਾ, ਕੱਚੇ ਨੂੰ ਨਾ ਉਹ ਖਾਧਾ ਜਾਂਦਾ, ਉਹ ਤਾਂ ਫਿਰ ਸਿੱਟਦੀ ਆ ਥੱਲੇ। ਇਸ ਕਰਕੇ ਦੇਖੋ ਇਹਨਾਂ ਨੂੰ ਢੱਕ ਰੱਖਿਆ ਗਾ ਵੀ ਇਹ ਪੱਕ ਜਾਣ। ਅਤੇ ਇਹਨੂੰ ਆਪਾਂ ਨਾ ਇੱਕ ਨੂੰ ਤੋੜ ਕੇ ਦੇਖਦੇ ਹਾਂ। ਦੇਖਣ ਨੂੰ ਤਾਂ ਇਹ ਸਾਈਜ਼ 'ਚ ਐਂ ਲੱਗਦਾ ਵੀ ਬਾਹਲੇ ਵੱਡੇ ਵੱਡੇ ਹੋਏ ਪਏ ਹੈਗੇ, ਅਤੇ ਪਰ ਹੁਣ ਉਹ ਐਂ ਲੱਗਦਾ ਵੀ ਇਹ ਕੱਚੇ ਹੈਗੇ। ਫਿਰ ਆਪਾਂ ਇਹਨੂੰ ਇੱਕ ਨੂੰ ਨਾ ਤੋੜ ਕੇ ਦੇਖਦੇ ਹਾਂ, ਫਿਰ ਪਤਾ ਲੱਗ ਜੂ ਵੀ ਇਹ 'ਚ ਹਜੇ ਕਿੰਨਾ ਕੁ ਟਾਈਮ ਲੱਗੂ ਪੱਕਣ 'ਚ, ਕਿਉਂਕਿ ਜਿਹੜਾ ਫਲ ਹੈਗਾ, ਫਲ ਇਹਦੇ ਸਿਰਫ ਦੂਜੀ ਵਾਰ ਹੀ ਲੱਗਿਆ ਗਾ, ਪਹਿਲਾਂ ਘੱਟ ਲੱਗਿਆ ਸੀ। ਫਿਰ ਨਾ ਇਹ 'ਚ ਆਪਾਂ ਨੇ ਨਾ ਜਿਹੜੀ ਸਰ੍ਹੋਂ ਦੀ ਖਲ ਹੁੰਦੀ ਆ, ਉਹ ਪਾ ਤੀ ਦੋ ਤਿੰਨ ਵਾਰੀ। ਉਹਦੇ ਨਾਲ ਦੇਖੋ ਇਹਨੇ ਫਲ ਦੇਖੋ ਕਿੰਨਾ ਚੱਕਿਆ ਵੀ। ਹੋਰ ਇਹ 'ਚ ਕੋਈ ਵੀ ਆਪਾਂ ਨੇ ਸਪਰੇਅ ਨਹੀਂ ਪਾਈ, ਨਾ ਕੋਈ ਹੋਰ ਰੇਹ ਪਾਈ ਆ ਮੁੱਲ ਦੀ, ਨਾ ਕੋਈ ਸਪਰੇਅ ਪਾਈ ਆ, ਸਿਰਫ ਆਪਣੇ ਖਲ ਹੀ ਪਾਈ ਆ ਦੋ ਤਿੰਨ ਵਾਰੀ। ਖਲ ਨਾਲ ਹੀ ਦੇਖੋ ਬੂਟੇ ਨੇ ਕਿੰਨਾ ਜ਼ਿਆਦਾ ਫਲ ਵਧੀਆ ਚੱਕਿਆ ਗਾ, ਪੂਰਾ ਵੱਡਾ ਫਲ ਹੈਗਾ। ਪਹਿਲਾਂ ਤਾਂ ਦੇਖੋ ਇਹ ਟੁੱਟਿਆ ਨਹੀਂ, ਇਹਨੂੰ ਮੈਂ ਤੋੜ ਕੇ ਦੇਖਿਆ, ਸਖਤ ਬਾਹਲਾ ਗਾ। ਉਸ ਤੋਂ ਬਾਅਦ ਇਹਦੇ ਮਾਰ ਕੇ ਲਾਪੜੇ ਤੋਂ ਫਿਰ ਭੰਨ ਕੇ ਦੇਖਿਆ, ਮਸਾਂ ਇਹ ਫੁੱਟਿਆ। ਦੇਖੋ ਜਦੋਂ ਫੁੱਟ ਜੇ ਫੁੱਟ ਗਿਆ, ਦੇਖੋ ਦੇਖਦੇ ਹਾਂ ਹੁਣ ਅੰਦਰੋਂ, ਪਰ ਇਹ ਹਜੇ ਹੈਗਾ ਚਿੱਟਾ, ਕਿਉਂਕਿ ਇਹਨੇ ਹਜੇ ਅੰਦਰੋਂ ਲਾਲ ਨਹੀਂ ਹੋਇਆ, ਇਹ ਚਿੱਟਾ ਗਾ। ਅਤੇ ਉਸ ਤੋਂ ਬਾਅਦ ਦੇਖੋ ਇਹ 'ਚ ਹਜੇ ਥੋੜ੍ਹਾ ਜਿਹਾ ਟਾਈਮ ਲੱਗੂਗਾ ਪੱਕਣ 'ਚ, ਕਿਉਂਕਿ ਹਜੇ ਇਹ ਨਹੀਂ ਤਾਂ ਅੰਦਰੋਂ ਲਾਲ ਹੋ ਜਾਂਦਾ। ਅਤੇ ਹੁਣ ਆਪਾਂ ਦੇਖੋ ਚੈੱਕ ਕਰਕੇ ਦੇਖਿਆ ਅਤੇ ਇਹ ਊਂ ਹੈਗਾ ਮਿੱਠਾ, ਅਨਾਰ ਮਿੱਠਾ ਗਾ, ਯਾਨੀ ਕਿ ਬਸ ਇੱਕ ਐ ਵੀ ਲਾਲ ਨਹੀਂ ਹੋਇਆ ਹਜੇ, ਹੌਲੀ ਹੌਲੀ ਦਾਰ ਦਾਣੇ ਲਾਲ ਹੋਣਗੇ ਮੈਨੂੰ ਲੱਗਦਾ। ਅਤੇ ਇਹ ਦੇਖੋ ਅੱਜ ਦੀ ਆਪਣੀ ਵੀਡੀਓ ਵਧੀਆ ਲੱਗੀ ਵੀਡੀਓ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।